ਲਓ ਜੀ, ਸਤਿ ਸ੍ਰੀ ਅਕਾਲ ਭਰਾਵਾਂ ਨੂੰ। ਤੇ ਆਹ ਇੱਕ ਨਵੀਂ ਵੈਰਾਈਟੀ ਤਿਆਰ ਕੀਤੀ ਹੈ ਜੀ ਕਾਲੇ ਚੀਨਿਆਂ ਦੀ। ਤੇ ਦੇਖੋ ਬਈ, ਇਹ ਆਪਣੇ ਕਾਲੇ ਚੀਨੇ ਨਵੀਂ ਵੈਰਾਈਟੀ ਤਿਆਰ ਹੋਈ ਆ। ਇਹ ਆਪਣੇ ਵਾਲੇ ਕਬੂਤਰਾਂ ਨਾਲ ਤੇ ਆਪਣੇ ਚੇਲੇ ਕਾਲੂ ਤੋਂ ਕਬੂਤਰ ਲਿਆ ਕੇ ਪਾਇਆ, ਉਹਦੇ ਨਾਲ ਇਹ ਵੈਰਾਈਟੀ ਤਿਆਰ ਕੀਤੀ ਆਪਾਂ ਕਾਲੇ ਚੀਨਿਆਂ ਦੀ। ਉੱਡਣ ਦਾ ਤਾਂ ਅਗਾਂਹ ਗਰਮੀਆਂ 'ਚ ਲੱਗੂਗਾ ਪਤਾ ਕਿਵੇਂ ਉੱਡਦੇ ਆ, ਪਰ ਦੇਖਣ ਨੂੰ ਬਹੁਤ ਸੋਹਣੇ ਆ। ਤੇ ਪੁੱਛਦੇ ਆ ਆਪਾਂ, ਅੱਜ ਚੇਲੇ ਵੀ ਆਏ ਆ, ਕਮਲ ਤੇ ਸੰਜੇ, ਭਮੱਕੜ ਕੱਢ ਤੇ ਟਿੱਡੇ ਕੱਢ ਹੈ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਕਿਵੇਂ ਆ, ਉੱਡਣਗੇ ਇਹ ਸੰਜੇ?
ਹਾਂਜੀ, ਉੱਡਦੀ ਆ, ਹੁਣ ਵੀ ਉੱਡਦੀ ਆ, ਧੁੱਪਾਂ ਨਿਕਲਦੀਆਂ।
ਹੈਂ, ਉੱਡਦੇ ਆ?
ਹਾਂਜੀ, ਉੱਡਦੇ ਆ, ਬਹੁਤ ਉੱਡਦੇ ਆ।
ਕਿੰਨੇ ਕ ਹੱਸੀ ਜਾਂਦਾ ਤੂੰ ਤਾਂ ਮੂੰਹ ਪਰਾਂ ਕਰਕੇ,
ਹੱਸੀ ਤਾਂ ਕੀ ਹੈ ਨਾ, ਉੱਡਦੇ ਆ।
ਇੱਧਰ ਕਰ ਕੰਮ।
ਉਹ ਗਲਤ ਕਰਤਾ ਬਾਹਰ ਆਪਾਂ।
ਓਏ ਇੱਧਰ ਕਰ ਮੂੰਹ, ਦੱਸ ਵੀ ਉੱਡਦੇ ਆ ਕਿ ਨਹੀਂ ਉੱਡਦੇ?
ਉੱਡਦੇ ਆ ਜੀ, ਪੂਰੇ ਉੱਡਦੇ ਆ, ਪੂਰੇ ਉੱਡਦੇ ਆ।
ਹੈਂ, ਚੱਲ ਵੇਖਦੇ ਆ ਫਿਰ।
ਉਹ ਗਲਤ ਕਰਤਾ ਆਪਾਂ ਕਬੂਤਰ ਮਖਿਆਲਾ, ਮਖਿਆਲਾ ਜਿਹੜਾ ਕਾਲਾ ਚੀਨਾ ਨਿਕਲੀ ਜਾਂਦਾ ਨਾ, ਉਹ ਆਪਾਂ ਗਲਤ ਕਰਤਾ ਕਬੂਤਰ।
ਕਿਹੜਾ? ਹਾਂ, ਕਿਉਂ?
ਉਹ ਦੂਜੇ ਕਬੂਤਰੀ ਦਾ ਬੱਚਾ ਹੈਗਾ, ਗੋਲੀ ਦਾ, ਗੋਲੀ ਦਾ ਬੱਚਾ।
ਕਿਹੜੀ ਦਾ? ਨਹੀਂ ਨਹੀਂ, ਇਸੇ ਦਾ ਹੀ ਉਹ ਉਹ ਇਸੇ ਦਾ ਹੀ ਹੈ ਲਾਇਆ ਵਿਆ। ਹੁਣ ਵੇਖੋ ਉੱਡਦੇ ਆ ਕਿਵੇਂ ਉੱਡਦੇ ਆ। ਹੈਂ, ਉਹਨੂੰ ਪੁੱਛਦੇ ਆ ਅੱਜ ਭਮੱਕੜ, ਭਮੱਕੜ ਨੂੰ ਤਾਂ ਪਤਾ ਹੀ ਆ, ਟਿੱਡੇ ਕੱਢ ਆਪਣਾ ਹੈ ਕਮਲ।
ਉੱਡਦੇ ਤਾਂ ਹੈ ਬਈ ਜੀ। ਉੱਡਦੇ ਤਾਂ ਹੈਗੇ ਹੀ ਹੈ ਜੀ।
ਉੱਡਦੇ ਆ, ਉੱਡਣਗੇ।
ਹਾਂਜੀ ਹਾਂਜੀ, ਫੁੱਲ ਗਰਮੀਆਂ 'ਚ ਉਡਾ ਕੇ ਦੇਖਾਂਗੇ।
ਗਰਮੀਆਂ 'ਚ ਹੀ ਪਤਾ ਲੱਗੂ, ਸਿਆਲਾਂ 'ਚ ਤਾਂ ਸਾਰੇ ਹੀ ਉੱਡ ਲੈਂਦੇ ਆ।
ਹਾਂਜੀ, ਸ਼ਹਿਰਾਂ 'ਚ ਭਾਵੇਂ ਜਿੰਨੇ
ਹੈਂ,
ਸਿਆਲਾਂ 'ਚ
ਮਰਜ਼ੀ ਲਟਰ ਉਡਾ ਦੋ, ਉਹ ਹੀ ਉੱਡਦੇ ਆ।
ਅੱਛਾ,
ਠੰਡੇ ਠੰਡਾ ਉੱਡਦਾ ਸਿਆਲਾਂ 'ਚ ਤਾਂ।
ਹਾਂ ਹਾਂ, ਠੀਕ ਹੈ ਠੀਕ ਹੈ। ਫਿਰ
ਉਹ ਇੱਕ ਕਬੂਤਰੀ ਦੋ ਸੇਮ ਸੇਮ ਲੱਗਦੇ।
ਐਂ ਕਰ, ਇਹ ਫਿਰ ਕਿਹੜੇ ਖੁੱਡੇ ਚੋਂ ਕੱਢੇ ਸੀ ਆਪਾਂ?
ਦੋ ਤਿੰਨ ਕਾਲੇ ਚੀਨੇ ਇਸ- ਦੋ, ਦੋ ਇਸ ਚੋਂ ਕੱਢੇ ਸੀ ਕਬੂਤਰ, ਕਬੂਤਰ ਇਸ ਚੋਂ ਕੱਢੇ ਸੀ ਆਪਾਂ ਦੋ ਇਸ ਖੁੱਡੇ ਚੋਂ ਔਰ ਇੱਕ ਉਹ ਮੱਖਿਆ ਵਾਲਾ ਤੇ ਇੱਕ ਕਾਲੀ ਚ।
ਅੱਛਾ, ਨਹੀਂ ਇਹ ਆਪਾਂ ਹੁਣ ਇੱਧਰਲੇ ਖੁੱਡੇ 'ਚ ਹੀ ਵਾੜ ਦਈਏ ਹਨਾ।
ਇਧਰਲੇ ਚ ਵੜਦੇ ਨੇ ਫਿਰ ਕਾਲੇ ਚੀਨੇ, ਪਰ ਨਹੀਂ।
ਨਹੀਂ, ਇਹਨਾਂ ਦੇ ਸਾਰਿਆਂ ਦੇ ਹਰੀਆਂ ਝਾਂਜਰਾਂ, ਇਹੀ ਇੱਕ ਕਾਲਾ ਚੀਨਾ ਹੋਰ ਸੀ, ਉਹ ਕਿੱਧਰ ਗਿਆ?
ਕੜਾਈ
ਆ ਇਹਦੇ ਕਿਹੜਾ ਰੰਗ ਆ ਜਿਹਦੇ ਜਿਹਦੇ ਆ ਠੱਲ ਨਹੀਂ ਪਾਈ, ਇਹ ਕਿਹੜਾ? ਡਾਈ ਮਾੜਾ ਜਿਹਾ ਡਾ ਕੇ ਵੇਖੀ, ਇਹਦੇ ਰੰਗ ਲੱਗਿਆ ਨਾ। ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਬਸ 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 ਬਸ।
ਹੈ।
ਇਹ ਕੱਲ੍ਹ ਵਾਲੇ ਦਾ ਭਰਾ ਜਿਹੜਾ ਕੱਲ੍ਹ ਨਹੀਂ ਉੱਡਿਆ ਸੀ,
ਹਾਂਜੀ।
ਹਾਂਜੀ।
ਇਹ ਕੱਲ੍ਹ ਵਾਲੇ ਦਾ ਭਰਾ ਹੈ ਜਿਹੜਾ ਕੱਲ੍ਹ ਦੋ ਦਿਨਾਂ ਤੋਂ ਆਇਆ।
ਹੂੰ ਹੂੰ।
ਠੀਕ ਹੈ, ਚੱਲ ਫਿਰ ਇਹਨਾਂ ਨੂੰ ਤਾੜ ਦੇ ਹੁਣ।